ਇਸ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਪ੍ਰਣਾਮ, ਨਮਸਕਾਰ। ਤੇ ਅੱਜ ਦੇ ਵਲੌਗ ਵਿੱਚ ਤੁਹਾਨੂੰ Tokyo 'ਚ ਵਿਖਾਵਾਂਗੇ ਜਿਹੜੀ ਹੁੰਦੀ ਆ hop on and hop off bus। ਇੱਥੇ ਤਿੰਨ ਰੂਟ ਆ, ਇੱਕ ਰੈੱਡ, ਇੱਕ ਗ੍ਰੀਨ ਤੇ ਇੱਕ ਬਲੂ। ਤੇ ਅਸੀਂ ਤਿੰਨਾਂ ਰੂਟਾਂ ਦੇ ਚੱਕਰ ਲਾਵਾਂਗੇ ਬੱਸ 'ਚ ਬਹਿ ਕੇ ਤੇ ਉਹਦੇ ਅਰਾਊਂਡ ਜਾਵਾਂਗੇ ਸਾਰਿਆਂ ਵਿੱਚ ਹੀ, ਤੇ ਫਿਰ ਵੇਖਦੇ ਹਾਂ ਜੋ ਕੁਛ ਕਿਹੜੀ ਕਿਹੜੀ ਸਾਈਡਾਂ 'ਤੇ ਜਾਂਦੇ, ਫਿਰ ਆਪਾਂ ਕਰਦੇ ਰਵਾਂਗੇ ਗੱਲ ਅੱਗੇ ਵਲੌਗ ਦੇ ਵਿੱਚ, ਤੇ ਤਦ ਤੱਕ ਤੁਸੀਂ ਜੁੜੇ ਰਹੋ। Thank you. ਇਹ ਹੈਗਾ ਉੱਪਰ ਰੂਟ ਰੈੱਡ ਵਾਲਾ ਤੇ ਸਟਾਰਟ ਸਾਰੇ ਹੁੰਦੇ ਆ Tokyo ਤੋਂ। Tokyo ਤੋਂ ਸਟਾਰਟ ਹੋ ਕੇ ਆ ਜਿਹੜਾ ਕੋਡਮੈਂਚੂ, ਬਾਕੀ ਰੋਇਕੂ, ਐਡੂ ਕੋਕੂ ਮਿਊਜ਼ੀਅਮ ਤੇ Tokyo sky tree. Tokyo sky tree ਤੁਹਾਨੂੰ ਅਸੀਂ ਇੱਕ ਪਿਛਲੇ ਵਲੌਗ ਵਿੱਚ ਵਿਖਾ ਚੁੱਕੇ ਹਾਂ। ਤੇ ਐਸਾ ਕੁਸਾ ਐਸਾ ਕੁਸਾ ਟੈਮੰਚੀ ਤੇ ਜੂਨੋ। ਇੱਥੇ ਜਿਹੜਾ ਸੈਂਸੀਜੂ ਟੈਂਪਲ ਸੀਗਾ, ਸੈਂਸੀਜੂ ਟੈਂਪਲ ਵੀ ਵੇਖਿਆ ਸੀ ਅਸੀਂ ਪਹਿਲੋਂ, ਤੇ ਉਹ ਇਸ ਰੈੱਡ ਰੂਟ 'ਚ ਆਉਂਦਾ। ਤੇ ਇਹ ਸਾਰਾ ਉੱਥੋਂ ਕੰਪਲੀਟ ਹੋ ਗਿਆ, ਆ ਕੇ ਫਿਰ Tokyo, ਤੇ ਇੱਥੋਂ ਅੱਗੋਂ ਆਹ ਦੋ ਰੂਟ ਆ ਥੱਲੇ, ਇੱਕ ਬਲੂ ਤੇ ਗ੍ਰੀਨ। ਤੇ ਅਸੀਂ ਬਲੂ ਵਾਲੀ ਬੱਸ ਦੀ ਵੇਟ ਕਰ ਰਹੇ ਹਾਂ। ਇਹ ਜਾਊਗਾ ਇੱਥੋਂ Tokyo ਟਾਵਰ, ਤੇ ਫਿਰ ਆ ਲਿਖਿਆ ਹੋਇਆ ਸ਼ਿਬੂਆ ਸਿਟੀ ਹਾਲ ਤੇ ਫੂਜੀ ਟੈਲੀਵਿਜ਼ਨ ਤੇ Tokyo ਟੈਲੀਪੋਰਟ ਸਟੇਸ਼ਨ ਤੇ ਫਿਰ ਸੁਜ਼ੂਕੀ ਗਿੰਜਾ, ਸਮਥਿੰਗ ਇੱਦਾਂ ਦਾ। ਤੇ ਜਿਹੜਾ ਗ੍ਰੀਨ ਰੂਟ ਆ, ਉਹ ਵੀ Tokyo ਤੋਂ ਸ਼ੁਰੂ ਹੋ ਕੇ ਸ਼ਿੰਕੂਜੂ ਜਿਮਨੇਜ਼ੀਅਮ ਸਟੇਸ਼ਨ ਤੇ ਜਾਣਾ, ਫਿਰ ਇਹਨੇ ਸ਼ਿੰਕੂਜੂ ਸਟੇਸ਼ਨ ਸਾਊਥ, ਫਿਰ ਸ਼ਿੰਕੂਜੂ ਮਿਟਸੂ, ਜਿਹੜੀ ਮਿਟਸੂਈ ਬਿਲਡਿੰਗ ਉੱਥੇ, ਫਿਰ ਸ਼ਿਬੂਆ ਸਿਟੀ ਹਾਲ ਵਿੱਚ,
ਤੇ ਫਿਰ ਇਹਨੇ ਵਾਪਸ Tokyo ਸਟੇਸ਼ਨ 'ਤੇ ਆਉਣਾ, ਕਿਉਂਕਿ ਸਾਰੀਆਂ ਬੱਸਾਂ ਜਿਹੜੀਆਂ ਉਹ Tokyo ਸਟੇਸ਼ਨ ਤੋਂ ਹੀ ਚੱਲਦੀਆਂ। ਤੇ ਇਹ ਹੁਣ ਜਿਹੜੇ ਤਿੰਨੇ ਰੂਟ ਕਵਰ ਕਰਨ ਵਾਸਤੇ ਸਭ ਤੋਂ ਪਹਿਲਾਂ ਅਸੀਂ ਹੁਣ ਬੱਸ ਲੈ ਲਈ ਆ ਰੈੱਡ ਰੂਟ ਦੀ। ਆਹ ਜਿਹੜੀ ਬੱਸ ਆ, ਇਹ ਰੈੱਡ ਰੂਟ ਦੀ ਆ ਤੇ ਵਿੱਚ ਉਹ ਅਨਾਉਂਸਮੈਂਟ ਕਰ ਰਿਹਾ ਵੀ ਕਿਹੜੇ ਕਿਹੜੇ ਸਟਾਪ ਆਉਣੇ ਆ। ਤੇ ਇੱਕ ਉਹਨਾਂ ਸਿਸਟਮ ਜਿਹਾ ਦੇ ਦਿੱਤਾ, ਤੁਸੀਂ ਕੰਨਾਂ ਨੂੰ ਲਾ ਕੇ ਤੇ ਸੁਣ ਵੀ ਸਕਦੇ ਆ, ਨਾਲ ਨਾਲ ਆਟੋਮੈਟਿਕ ਜਿਹੜੀ ਆ ਉਹ ਵੀ ਵਿੱਚ ਉਹਦੇ ਕਮੈਂਟਰੀ ਹੋਈ ਜਾਂਦੀ ਹੁੰਦੀ ਆ। ਤੇ ਇਹ ਹੁਣ ਤੁਹਾਨੂੰ ਅਸੀਂ ਆਲਾ ਦੁਆਲਾ ਵਿਖਾਉਂਦੇ ਆ ਬੱਸ ਦੇ ਉੱਤੋਂ ਰੈੱਡ ਰੂਟ ਰਾਹੀਂ Tokyo ਦਾ, Tokyo ਸ਼ਹਿਰ। ਇਹ Tokyo ਸਟੇਸ਼ਨ ਦੇ ਨਾਲ ਜਿੱਥੋਂ ਬੱਸਾਂ ਚੱਲਦੀਆਂ ਤੇ Tokyo ਸਿਟੀ ਆ ਮੇਨ ਏਰੀਆ, ਉੱਥੇ ਆ ਅਸੀਂ ਹੁਣ।
ਤੇ ਇਹ ਚਲੋ ਹੁਣ ਨਾਲੇ ਆਪਾਂ ਬੱਸ 'ਚ ਬਹਿੰਦੇ ਹਾਂ ਤੇ ਬੱਸ ਬੈਠੇ ਬੈਠੇ ਨਾਲੇ ਕੁਛ Tokyo ਬਾਰੇ ਗੱਲਾਂ ਕਰੀ ਜਾਂਦੇ ਹਾਂ। Tokyo Japan ਜਿਹੜਾ ਇੱਕ ਕੰਟਰੀ ਆ ਤੇ Japan ਦੀ ਰਾਜਧਾਨੀ Tokyo ਆ। ਤੇ Tokyo ਵਰਲਡ ਦੇ ਵਿੱਚ ਵੈਸੇ ਵੀ ਮਸ਼ਹੂਰ ਆ ਆਪਣਾ ਜਿਹੜਾ ਰੇਲ ਨੈਟਵਰਕ ਵਾਸਤੇ ਜਾਂ ਪਬਲਿਕ ਟਰਾਂਸਪੋਰਟ ਵਾਸਤੇ ਵੀ। ਇੱਥੋਂ ਦਾ ਰੇਲ ਨੈਟਵਰਕ ਬੈਸਟ ਹੈ ਵਰਲਡ ਦੇ ਵਿੱਚ, ਵੀ ਜਿਹੜੀਆਂ ਫਾਸਟ ਟ੍ਰੇਨਾਂ ਇੱਥੋਂ ਦੀਆਂ ਤਿੰਨ ਸੌ ਕਿਲੋਮੀਟਰ ਤੋਂ ਵੀ ਜ਼ਿਆਦਾ ਸਪੀਡ 'ਤੇ ਜਾਂਦੀਆਂ, ਇੱਕ ਦੂਜੇ ਸ਼ਹਿਰ ਨੂੰ ਜਿੱਦਾਂ ਨਾਲ ਕਨੈਕਟ ਕੀਤਾ ਹੋਇਆ। ਤੇ ਆਹ ਤੁਸੀਂ ਆਲਾ ਦੁਆਲਾ ਵੇਖੀ ਜਾਓ, ਨਾਲੇ ਆਹ ਬਿਲਡਿੰਗਾਂ ਵੇਖੀ ਜਾਓ।
ਇੱਥੋਂ ਦਾ ਸਿਸਟਮ, ਅਤੇ ਨਾਲੇ ਆਪਾਂ ਫਿਰ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹਾਂ। ਅਤੇ Tokyo ਦੇ ਵਿੱਚ ਜਿਹੜੇ ਜੇ ਆਪਾਂ ਵੇਖੀਏ ਵੀ ਇੱਕ ਤਾਂ Tokyo ਸਿਟੀ ਸੈਂਟਰ Tokyo ਆ ਗਿਆ, ਇੱਕ ਇਹਦਾ ਸ਼ਿੰਜੁਕੂ ਆ, ਇੱਕ ਇਹਦਾ ਹਾਰਾਜੁਕੂ ਹੈ ਏਰੀਆ ਆ ਗਿਆ, ਸ਼ਿਬੂਆ ਮਸ਼ਹੂਰ ਹੈ ਸ਼ਿਬੂਆ ਕ੍ਰੋਸਿੰਗ ਸਕਰੈਂਬਲ ਵਾਸਤੇ, ਅਤੇ ਇਸੇ ਤਰ੍ਹਾਂ ਇਹਦਾ ਇੰਪੀਰੀਅਲ ਪੈਲੇਸ ਵਾਲਾ ਏਰੀਆ ਆ ਗਿਆ।
ਇਹ ਸਾਹਮਣੇ ਬੁਲਟ ਟ੍ਰੇਨ ਜਾ ਰਹੀ ਹੈ।
ਅਤੇ ਇਹ ਜਿੱਦਾਂ ਜਿਹੜੇ ਸਾਰੇ ਮੈਂ ਕੁਛ ਸਿਟੀ ਦੇ ਨਾਂ ਲਏ ਆ, ਜੇ ਆਪਾਂ ਵਿੱਚ ਜਿੱਦਾਂ ਗਿੰਜਾ ਵੀ ਉਹਨਾਂ 'ਚ। ਅਤੇ ਇਹ ਸਾਰੇ ਜਦੋਂ ਤੁਸੀਂ ਟ੍ਰੇਨ 'ਤੇ ਟਰੈਵਲ ਕਰਦੇ ਆ ਅਤੇ ਟ੍ਰੇਨ 'ਤੇ ਇੱਕ ਸ਼ਹਿਰ ਤੋਂ ਤੋਂ ਇੱਕ ਸਬਰਬ ਤੋਂ ਕਹਿ ਲਓ ਜਾਂ ਕਿਸੇ ਦੂਜੇ 'ਤੇ ਪਹੁੰਚਦੇ ਹਾਂ, ਤਾਂ ਤੁਹਾਨੂੰ ਲੱਗਦਾ ਜਿੱਦਾਂ ਅਸੀਂ ਤੇ ਦੂਜੇ ਸਿਟੀ ਦੇ ਵਿੱਚ ਆ ਗਏ ਹੁੰਦੇ ਹਾਂ, ਵੀ ਹਰੇਕ ਹੀ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਸਿਟੀ ਆ Tokyo ਦੇ ਵਿੱਚ। ਅਤੇ ਜਦੋਂ ਤੁਸੀਂ ਟਰੈਵਲ ਕਰਨਾ ਇੱਥੇ, ਕਿਉਂਕਿ ਕੈਸ਼ ਵੀ ਚੱਲ ਜਾਂਦਾ, ਟਿਕਟਾਂ ਵੀ ਲੈ ਸਕਦੇ ਹਾਂ, ਸਿੰਗਲ ਰੂਟ ਦੀ ਟਿਕਟ ਲੈ ਜਾਓ ਜਿੱਥੋਂ ਜਿੱਧਰ ਨੂੰ ਜਾਣਾ। ਅਤੇ ਅਸੀਂ ਤਾਂ ਵੈਸੇ ਇਹੋ ਮੈਥਡ ਯੂਜ਼ ਕੀਤਾ ਸੀਗਾ, ਪਰ ਇਹ ਇਹਦੇ ਨਾਲੋਂ ਬੈਟਰ ਆ ਵੀ ਤੁਸੀਂ ਇਹਨਾਂ ਦੇ ਜਿਹੜੇ ਦੋ ਕਾਰਡ ਆ, ਇੱਕ ਨੂੰ ਇਹ ਸੁੱਕਾ ਕਾਰਡ ਕਹਿੰਦੇ ਆ, S U I C A, ਪਤਾ ਨਹੀਂ ਸੁੱਕਾ ਜਾਂ ਸੂਸਾ ਹੋਊਗਾ ਜੋ ਵੀ ਪ੍ਰੋਨਾਂਸੀਏਸ਼ਨ, ਅਤੇ ਦੂਜਾ ਪਾਸਮੋ ਆ, P A S M O. ਇਹ ਕਾਰਡ ਜਿਹੜੇ ਆ ਤੁਸੀਂ ਇਹ ਪਹਿਲੋਂ ਲੈ ਲਓ ਅਤੇ ਉਹਨਾਂ 'ਤੇ ਤੁਸੀਂ ਪ੍ਰੀਪੇਡ ਹੁੰਦੇ, ਜਿਹਦਾ ਪਹਿਲੋਂ ਮਨੀ ਉਹਨਾਂ 'ਤੇ ਪਾ ਦਿਓ, ਅਤੇ ਇਹ ਤੁਸੀਂ ਟਰੈਵਲਿੰਗ ਵਾਸਤੇ ਯੂਜ਼ ਕਰੋ ਅਤੇ ਬੈਸਟ ਹੈ, ਫਿਰ ਤੁਹਾਨੂੰ ਕੈਸ਼ ਕੈਰੀ ਅਰਾਊਂਡ ਕਰਨ ਦੀ ਲੋੜ ਨਹੀਂ ਹੁੰਦੀ ਇਹ ਜਿੱਦਾਂ ਸਫ਼ਰ ਵਾਸਤੇ। ਪਰ ਉੱਦਾਂ ਹਮੇਸ਼ਾ ਜਦੋਂ ਤੁਸੀਂ Japan ਜਾਣਾ ਕੈਸ਼ ਕੋਲ ਰੱਖੋ, ਕਿਉਂਕਿ ਬਹੁਤ ਸਾਰੇ ਇੱਥੇ ਰੈਸਟੋਰੈਂਟ ਜਾਂ ਖਾਣ ਪੀਣ ਦੇ ਸਟੋਰ ਹੈ ਦੂਜਾ ਜਿੱਥੇ ਕੈਸ਼ ਹੀ ਚੱਲਦਾ। ਸਾਡੇ ਨਾਲ ਵੀ ਹੋਈ ਹੈ ਦੋ ਚਾਰ ਵਾਰੀ, ਕਿਉਂਕਿ ਇੱਕ ਦੋ ਦਿਨ ਜੇ ਤੁਸੀਂ ਇਹਨਾਂ ਦਾ ਫੂਡ ਖਾ ਲਓ, ਮੁੜ ਕੇ ਜੀਅ ਕਰਦਾ ਮਸਰਾਂ ਦੀ ਦਾਲ ਖਾਣ ਨੂੰ। ਅਤੇ ਸਾਨੂੰ ਇੱਕ ਇੰਡੀਅਨ ਰੈਸਟੋਰੈਂਟ ਮਿਲ ਗਿਆ, ਅਸੀਂ ਉੱਥੇ ਗਏ, ਅਸੀਂ ਕਿਹਾ ਜਾ ਕੇ ਮਸਰਾਂ ਦੀ ਦਾਲ ਖਾਂਦੇ ਹਾਂ ਅਤੇ ਨਾਲ ਇੱਕ ਫੁਲਕਾ ਖਾਂਦੇ ਹਾਂ, ਵੀ ਕਿਉਂਕਿ ਜਿੰਨਾ ਚਿਰ ਮਸਰਾਂ ਦੀ ਦਾਲ ਅਤੇ ਫੁਲਕਾ ਨਾ ਖਾਧਾ ਜਾਵੇ ਤੁਹਾਡੀ ਸੈਟਿਸਫੈਕਸ਼ਨ ਨਹੀਂ ਹੁੰਦੀ ਨਾ। ਅਤੇ ਇਸ ਕਰਕੇ ਜੇ ਕਿਤੇ ਤੁਹਾਡਾ ਵੀ ਜੀਅ ਕਰ ਆਵੇ ਮਸਰਾਂ ਦੀ ਦਾਲ ਖਾਣ ਨੂੰ ਜਾਂ ਕੁਛ ਹੋਰ, ਮੈਂ ਹਾਸੇ ਨਾਲ ਕਹਿ ਰਿਹਾ, ਅਤੇ ਆਪਣਾ ਕੈਸ਼ ਜ਼ਰੂਰ ਕੋਲ ਰੱਖਿਓ। ਵੈਸੇ ਵੀ ਚਾਹੀਦਾ ਕੈਸ਼ ਉਹਦਾ ਰੱਖਣਾ, ਕੈਸ਼ ਹਰ ਵੇਲੇ ਕਿਤੇ ਲੋੜ ਪੈ ਸਕਦੀ ਹੈ ਤੁਹਾਨੂੰ। ਇਹ ਸੀਗੀਆਂ ਹੁਣ ਕੁਝ ਝਲਕੀਆਂ ਰੈੱਡ ਰੂਟ ਤੋਂ, ਅਤੇ ਹੁਣ ਅਸੀਂ ਅੱਗੋਂ ਜਾਂਦੇ ਹਾਂ ਉਹਦੇ 'ਤੇ ਜਿਹੜੇ ਬਲੂ ਰੂਟ 'ਤੇ, ਅਤੇ ਤੁਹਾਨੂੰ ਹੁਣ ਵਿਖਾਉਂਦੇ ਹਾਂ ਬਲੂ ਰੂਟ ਬਾਰੇ।
ਆਹ ਲਾਈਨ ਲੱਗੀ ਹੋਈ ਸਾਡੇ ਅੱਗੇ ਤੇ ਬੱਸ ਆ ਗਈ ਆ, ਹੈਗੀ ਤੇ Red Bus ਹੀ ਆ, ਪਰ ਰੂਟ ਇਹਦਾ ਗ੍ਰੀਨ ਆ। ਅਸੀਂ ਲਾਈਨ ਦੇ ਵਿੱਚ ਆ, ਪਰ ਇਸ ਲਾਈਨ ਨਹੀਂ, ਅਸੀਂ ਬਲੂ ਵਾਸਤੇ ਵੇਟ ਕਰ ਰਹੇ ਹਾਂ।
ਅਸੀਂ ਹੁਣ ਓਪਨ ਬੱਸ 'ਚ
ਤੇ ਉੱਪਰੋਂ ਕੁਛ ਇਦਾਂ ਦੀ ਹੈ। ਇੱਥੇ ਗਰਮੀ ਬਹੁਤ ਹੈ Japan 'ਚ, ਟੈਂਪਰੇਚਰ ਤੀਹ ਦੀ ਰੇਂਜ 'ਚ ਹੈ, ਤੀਹ, ਬੱਤੀ, ਚੌਂਤੀ, ਪਸੀਨਾ ਬਹੁਤ ਆਉਂਦਾ। ਇਸ ਕਰਕੇ ਮੈਂ ਪੱਗ ਦੀ ਜਗ੍ਹਾ ਪਰਨਾ ਹੀ ਬੰਨ੍ਹ ਲਿਆ, ਕਿਉਂਕਿ ਇਹਨਾਂ ਨੂੰ ਤਾਂ ਇੱਕੋ ਜਿਹੀ ਲੱਗਦੀ ਹੈ, ਪੱਗ ਹੋਵੇ ਜਾਂ ਪਰਨਾ ਹੋਵੇ, ਇਹਨਾਂ ਨੂੰ ਕਿਹੜਾ ਕੋਈ ਡਿਫਰੈਂਸ ਲੱਗਦਾ। ਫਰੰਟ ਤੋਂ ਕੁਛ ਇਦਾਂ ਦਾ ਵਿਊ ਹੈਗਾ, ਨਾਲ ਉਹ ਬਿਲਡਿੰਗਾਂ, ਇੱਧਰ ਬਿਲਡਿੰਗ ਉਹ ਇੰਨੀ ਉੱਚੀ ਆ ਕਿ ਪੱਗ ਲਹਿੰਦੀ ਵਾਲੀ ਗੱਲ ਆ। ਪਿੰਡ ਦੀ ਤੂੜੀ ਤੇ ਕੀ, ਮੈਨੂੰ ਲੱਗਦਾ ਲੱਗ ਮੈਨੂੰ ਚਾਰ ਪੰਜ ਪਿੰਡਾਂ ਦੀ ਤੂੜੀ ਪੈ ਜਾਣੀ ਸੀ ਇਹਦੇ ਵਿੱਚ।
ਚਲੋ ਇਹ ਤੁਸੀਂ ਨਾਲ ਆਲਾ ਦੁਆਲਾ ਵੀ ਵੇਖੀ ਜਾਓ, ਨਾਲੇ ਅਸੀਂ ਵੀ ਵੇਖਦੇ ਹਾਂ। ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਤਾਂ ਪ੍ਰੈਫਰ ਕਰਦੇ ਹਾਂ ਆਰਾਮ ਨਾਲ ਬੱਸ 'ਤੇ ਬਹਿ ਕੇ, ਕਿਉਂਕਿ ਕੁਛ ਏਜ ਦਾ ਵੀ ਫਰਕ ਹੁੰਦਾ। ਜੇ ਕਿਤੇ ਇਹੋ ਟੂਰ ਅਸੀਂ ਲਾਉਣੇ ਹੁੰਦੇ ਪਹਿਲਾਂ ਪੱਚੀ ਤੀਹ ਸਾਲ ਦੀ, ਵੀਹ ਸਾਲ ਦੀ ਉਮਰ 'ਚ, ਅਤੇ ਫਿਰ ਤਾਂ ਪੰਦਰਾਂ ਵੀਹ ਕਿਲੋਮੀਟਰ ਤੁਰ ਕੇ ਕਰਨਾ ਉਹ ਖਾਸ ਗੱਲ ਨਹੀਂ ਹੁੰਦੀ। ਅਤੇ ਹੁਣ ਹੁੰਦਾ ਵੀ ਚਲੋ ਤੁਰ ਵੀ ਲਿਆ ਜਾਵੇ ਜਿੰਨਾ ਕੁ ਤੁਰਿਆ ਜਾਂਦਾ, ਅਤੇ ਬਾਕੀ ਜੇ ਇੱਦਾਂ ਬਹਿ ਕੇ ਕਿਤੇ ਆਲਾ ਦੁਆਲਾ ਵੇਖ ਲਿਆ ਜਾਵੇ ਤਾਂ ਉਹ ਜ਼ਿਆਦਾ ਵਧੀਆ, ਕਿਉਂਕਿ ਨਾਲੇ ਬੈਠੇ ਰਹੋ ਅਤੇ ਨਾਲੇ ਘੁੰਮੀ ਜਾਓ ਅਤੇ ਨਾਲੇ ਮਤਲਬ ਸਾਈਟ ਵੇਖੀ ਜਾਓ ਡਿਫਰੈਂਟ ਦੀਆਂ, ਅਤੇ ਚੰਗੀਆਂ ਲੱਗਦੀਆਂ ਸਾਰਿਆਂ ਨੂੰ। ਅਤੇ ਆਹ ਮੈਂ ਇੱਧਰ ਵੇਖ ਰਿਹਾ ਸੀ ਕਿੰਨੀ ਸੋਹਣੀ ਗਰੀਨਰੀ ਜਾਂ ਗ੍ਰੀਨ ਗਾਰਡਨ ਕਹਿ ਲਓ, ਇੱਕੋ ਜਿਹੇ ਸਾਰੇ ਦਰਖਤ ਲਾਏ ਅਤੇ ਕਿੰਨੇ ਸੋਹਣੇ ਲੱਗਦੇ ਆ। ਅਤੇ ਆਪਣੇ ਸ਼ਹਿਰਾਂ 'ਚ ਸਭ ਤੋਂ ਵੱਡੀ ਇਹੋ ਪ੍ਰੋਬਲਮ ਹੈ ਕਿ ਇੱਦਾਂ ਦੇ ਗ੍ਰੀਨ ਏਰੀਏ ਸ਼ਹਿਰਾਂ ਦੇ ਵਿੱਚ ਨਹੀਂ ਮਿਲਦੇ, ਆਪਾਂ ਨੂੰ ਇਕੱਲੀਆਂ ਬਿਲਡਿੰਗਾਂ ਅਤੇ ਬਿਲਡਿੰਗਾਂ ਹੀ ਮਿਲਦੀਆਂ। ਅਤੇ ਮੈਨੂੰ ਲੱਗਦਾ ਇਸ ਚੀਜ਼ ਵਿੱਚ ਆਪਾਂ ਪਛੜੇ ਹੋਏ ਇਹਨਾਂ ਲੋਕਾਂ ਤੋਂ, ਇਸੇ ਕਰਕੇ ਇਹਨਾਂ ਦਾ ਪੋਲਿਊਸ਼ਨ ਰਹਿ। ਅਤੇ ਹੁਣ ਜੇ ਆਹ ਵੇਖੀਏ ਬਿਲਡਿੰਗ, ਅਤੇ ਅਸੀਂ ਜਦੋਂ ਵੇਖਿਆ ਵੀ ਸਾਰੀਆਂ ਬਿਲਡਿੰਗਾਂ ਇੰਨੀਆਂ ਸਾਫ਼ ਆ, ਕਿਸੇ 'ਤੇ ਵੀ ਘੱਟਾ ਨਹੀਂ। ਜੇ ਕੋਈ ਕਾਰ ਵੀ ਜਾ ਰਹੀ ਆ ਤਾਂ ਉਹ ਵੀ ਪੂਰੀ ਸਾਫ਼ ਆ। ਜੇ ਸੜਕ ਵੇਖੋ ਤਾਂ ਇੰਨੀ ਸਫਾਈ ਕਿ ਤੁਸੀਂ ਸੋਚ ਹੀ ਨਹੀਂ ਸਕਦੇ। ਅਤੇ ਜੇ ਕਿਸੇ ਬਿੰਨ ਵਿੱਚ ਰਬਿਸ਼ ਪਾਉਣ ਲੱਗੋ ਤਾਂ ਉੱਤੇ ਲਿਖਿਆ ਹੋਇਆ ਵੀ ਜੇ can ਆ ਜਾਂ ਕੋਈ ਪਲਾਸਟਿਕ ਬੋਤਲ ਵਿੱਚ ਪਾ ਦਿਓ, ਅਤੇ ਜੇ ਕੋਈ ਹੋਰ ਰਬਿਸ਼ ਹੈ ਤਾਂ ਆਪਣੇ ਘਰ ਲੈ ਕੇ ਜਾਓ। ਅਤੇ ਇਹਨਾਂ ਬਿੰਨ ਨੂੰ ਨਹੀਂ ਬਹੁਤੇ ਲਾਏ ਹੋਏ। ਅਤੇ ਦੂਜਾ ਜਾਪਾਨੀਆਂ ਦਾ ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇਹ ਬਾਹਰ ਨਹੀਂ ਖਾਂਦੇ ਨਾ, ਇਹ ਸਿਰਫ ਹਰੇਕ ਸ਼ੋਪ ਦੇ ਵਿੱਚ ਜਗ੍ਹਾ ਮਾੜੀ ਜਿਹੀ ਬਣੀ ਆ, ਉੱਥੋਂ ਖਰੀਦਦੇ ਆ, ਉੱਥੇ ਬਹਿ ਕੇ ਖਾ ਲੈਂਦੇ ਆ ਅਤੇ ਤੁਰਦੇ ਫਿਰਦੇ ਨਹੀਂ ਇਹ ਖਾਂਦੇ। ਇਹਨਾਂ ਨੇ ਕੁਛ ਗੱਲਾਂ ਹੈਗੀਆਂ ਜਿੱਦਾਂ ਬੰਦੇ ਪੂਰੀਆਂ ਪੈਂਟਾਂ ਪਾਉਂਦੇ ਆ, ਨਿੱਕਰਾਂ ਨਹੀਂ ਪਾਉਂਦੇ, ਅਤੇ ਬਾਕੀ ਰੌਲਾ ਨਹੀਂ ਪਾਉਂਦੇ ਪਬਲਿਕ ਦੇ ਵਿੱਚ, ਚੁੱਪ ਰਹਿੰਦੇ ਆ। ਅਤੇ ਇਹਨਾਂ ਦੇ ਵਿੱਚ ਦੂਜੇ ਵੀ ਇਹ ਵੀ ਖਾਸੀਅਤ ਹੈ ਵੀ ਚਲੋ ਲੇਡੀਜ਼ ਤਾਂ ਸ਼ੋਰਟਸ ਪਾਉਣੇ ਹੁੰਦੇ ਵੱਖਰੀ ਗੱਲ ਆ, ਪਰ ਬੰਦਿਆਂ ਦੇ ਨਹੀਂ। ਅਤੇ ਇਹਨਾਂ ਦੇ ਵਿੱਚ ਦੂਜੀ ਇਹ ਵੀ ਖਾਸੀਅਤ ਹੈ ਵੀ ਇਹ ਚੁੱਪ ਰਹਿਣਾ ਅਤੇ ਕਿਸੇ ਦੇ ਨਾਲ ਉੱਚੀ ਬੋਲਣਾ ਨਾ ਅਤੇ ਆਪਣੇ ਕੰਮ 'ਚ ਮਸਤ ਰਹਿਣਾ, ਉਹ ਸਾਰੀਆਂ ਗੱਲਾਂ ਜਾਪਾਨੀਆਂ ਦੀਆਂ ਅਸੀਂ ਇਹ ਵੇਖੀਆਂ। ਅਤੇ ਇੰਨੀ ਸਫਾਈ, ਇੰਨਾ ਸਾਫ਼ ਸੁਥਰਾ ਸਾਰਾ ਕੁਛ ਹੈ। ਅਤੇ ਆਹ ਤੁਸੀਂ ਆਲੇ ਦੁਆਲੇ ਵੇਖੀ ਜਾਓ, ਇਕੱਲੀਆਂ ਮੇਰੀਆਂ ਗੱਲਾਂ 'ਚ ਨਾ ਰਿਹੋ। ਵੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ। ਅਤੇ ਜੇ ਤੁਸੀਂ ਵੇਖੋ ਬਿਲਡਿੰਗ 'ਤੇ ਤਾਂ ਕਿਤੇ ਵੀ ਤੁਹਾਨੂੰ ਕੋਈ ਸਪੋਰਟ ਨਹੀਂ ਦਿਖਦਾ। ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਸਾਫ਼ ਕਦੋਂ ਕਰਦੇ ਜਾਂ ਹੈ ਹੀ ਸਾਫ਼ ਹੈ। ਅਤੇ ਸਾਨੂੰ ਵੀ ਸਾਰਾ ਮਾਹੌਲ ਜਿਹੜਾ ਇਹ ਬੜਾ ਸਾਫ਼ ਸੁਥਰਾ ਦਿਖਿਆ। ਅਤੇ ਚਲੋ ਇਹ ਆਪਣੀਆਂ ਜਾਪਾਨੀਆਂ ਬਾਰੇ ਕੁਛ ਗੱਲਾਂ ਅੱਗੇ ਵੀ ਆਪਾਂ ਕਰਦੇ ਰਵਾਂਗੇ। ਅਤੇ ਨਾਲੇ ਆਪਾਂ ਹੁਣ ਆਲਾ ਦੁਆਲਾ ਵੇਖ ਲਈਏ ਬੱਸ ਦੇ ਵਿੱਚ ਬੈਠੇ। ਅਤੇ ਇਹਦੋਂ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਵਲੋਗ ਜਿਹੜੇ ਤਿੰਨਾਂ ਰੂਟ 'ਤੇ ਲੰਬੇ ਹੋਏ ਨੇ ਆ, ਅਤੇ ਸ਼ਾਇਦ ਦੋ ਵਲੋਗ ਜਿਹੜੇ ਇਸ ਦੋ ਰੱਖਾਂਗੇ ਆਪਾਂ, ਜਿਹੜਾ ਰੈੱਡ ਅਤੇ ਬਲੂ ਰੂਟ ਹੀ, ਗ੍ਰੀਨ ਦਾ ਵੱਖਰਾ ਬਣਾਵਾਂਗੇ। ਅਤੇ ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ ਇਸ ਬਾਰੇ। ਅਤੇ ਪਰ ਸਾਨੂੰ Japan ਆ ਕੇ ਬਹੁਤ ਸੋਹਣਾ ਲੱਗਿਆ। ਠੀਕ ਆ, ਥੋੜ੍ਹਾ ਜਿਹਾ ਮਹਿੰਗਾ ਹੈਗਾ। ਜੇ ਤੁਸੀਂ ਨਵੇਂ ਆਉਂਦੇ ਆ ਤਾਂ ਟ੍ਰੇਨ ਜ਼ਿਆਦਾ ਪ੍ਰੈਫਰ ਕਰੋ ਜਾਂ ਤੁਰੋ ਜੇ ਤੁਰ ਸਕਦੇ ਆ। ਬੱਸਾਂ ਦਾ ਥੋੜ੍ਹਾ ਜਿਹਾ ਸਿਸਟਮ ਕੰਪਲੀਕੇਟਡ ਹੈ ਅਤੇ ਟ੍ਰੇਨ ਦਾ ਨੈਟਵਰਕ ਜਿਹੜਾ ਉਹ ਬੈਸਟ ਹੈ ਵਰਲਡ ਦੇ ਵਿੱਚ। Japan 'ਚ ਆਪਾਂ ਪਹਿਲਾਂ ਵੀ ਜਾਣਦੇ ਹਾਂ ਸਾਰੇ।
ਆਹ ਤੁਰਦੇ ਫਿਰਦੇ ਆ ਵੀ ਇੱਕ ਵਾਰੀ ਫਿਰ Tokyo ਟਾਵਰ ਆ ਗਿਆ। Tokyo ਟਾਵਰ ਅਸੀਂ ਤੁਹਾਨੂੰ ਪਹਿਲਾਂ ਆਪਣੇ ਪਹਿਲੇ ਵਲੋਗ 'ਚ ਵਿਖਾ ਚੁੱਕੇ ਹਾਂ। ਦੋ ਡੈਕ ਆ, ਡੇਢ ਸੌ ਮੀਟਰ ਤੇ, ਦੂਜਾ ਢਾਈ ਸੌ ਮੀਟਰ ਤੇ, ਅਤੇ ਸਭ ਤੋਂ ਉੱਚਾ ਟਾਵਰ ਸੀ ਇਹ Tokyo ਦਾ ਕਿਸੇ ਵੇਲੇ, ਪਰ ਬਾਅਦ ਦੇ ਵਿੱਚ ਦੋ ਹਜ਼ਾਰ ਦਸ ਜਾਂ ਅੱਠ ਦੇ ਲਾਗੇ ਬੰਨੇ ਜਿਹੜਾ ਜਦੋਂ ਸਕਾਈ ਟਰੀ ਬਣਿਆ, ਫਿਰ ਇਹ ਛੋਟਾ ਗਿਆ, ਫਿਰ ਉਹ ਬਣ ਗਿਆ। ਅਤੇ ਉਹ ਹੁਣ ਸਕਾਈ ਟਰੀ ਜਿਹੜਾ Japan ਦੇ ਵਿੱਚ ਆ, ਉਹ ਵਰਲਡ ਦਾ ਸਭ ਤੋਂ ਉੱਚਾ ਟਾਵਰ ਆ, ਪਰ ਸਟਰਕਚਰ ਨਹੀਂ, ਸਟਰਕਚਰ ਬਿਲਡਿੰਗ ਕਹਿ ਲਓ, ਜਿੱਦਾਂ ਕਹਿ ਲਓ, ਉਹ ਹੁਣ Japan ਨੇ ਜਿਹੜਾ ਬਣਾਇਆ ਬੁਰਜ ਖਲੀਫਾ, ਉਹ ਜ਼ਿਆਦਾ ਵੱਡਾ ਇਹਨਾਂ ਦਾ। ਅਤੇ ਜਿੱਦਾਂ ਮੇਰੇ ਖਿਆਲ ਛੇ ਸੌ ਚੌਂਤੀ ਮੀਟਰ ਆ ਅਤੇ ਉਹ ਉਹਨਾਂ ਨੇ ਅੱਠ ਸੌ ਕੁਛ ਮੀਟਰ ਬਣਾ ਤਾ ਹੋਇਆ। ਅਤੇ ਇਹ ਕਰਕੇ ਅਜੇ ਵੀ ਜੇ ਆਪਾਂ ਟਾਵਰ ਗਿਣੀਏ ਤਾਂ ਦੁਨੀਆ ਦਾ ਸਭ ਤੋਂ ਉੱਚਾ ਟਾਵਰ Tokyo ਵਿੱਚ ਹੀ ਆ, ਅਤੇ ਜੇ ਸਟਰਕਚਰ ਗਿਣੀਏ ਤਾਂ ਦੁਨੀਆ ਦਾ ਸਭ ਤੋਂ ਵੱਡਾ ਉੱਚਾ ਸਟਰਕਚਰ ਜਿਹੜਾ ਉਹ ਦੁਬਈ ਵਾਲਿਆਂ ਨੇ ਬਣਾ ਲਿਆ ਹੋਇਆ। ਚਲੋ ਨਾਲੇ ਆਪਾਂ ਗੱਲਾਂ ਕਰੀ ਜਾਂਦੇ, ਨਾਲੇ ਆਲੇ ਦੁਆਲੇ ਵੇਖੀ ਜਾਂਦੇ ਹਾਂ। ਅਤੇ ਮੈਨੂੰ ਲੱਗਦਾ ਹੁਣ ਮੈਂ ਥੋੜ੍ਹੇ ਚਿਰ ਵਾਸਤੇ ਚੁੱਪ ਰਹਿ ਜਾਂਦਾ, ਤੁਸੀਂ ਹੋਰ ਆਲਾ ਦੁਆਲਾ ਵੇਖ ਲਓ ਅਤੇ ਨਾਲੇ ਰੂਟ ਆਪਣੇ ਇੱਥੇ ਖਤਮ ਹੋ ਜਾਊਗਾ। ਅਤੇ ਹੁਣ ਤੁਸੀਂ ਵੇਖੋ ਇੱਧਰੋਂ ਆਲਾ ਦੁਆਲਾ ਵਿਊ ਦੂਜੇ ਸਾਰੇ ਬਹਿ ਕੇ। ਆਹ ਇੱਕ ਹੋਰ ਟੈਂਪਲ ਆ ਗਿਆ ਸੀਗਾ, ਜੋਜੋ ਜੀ ਟੈਂਪਲ ਹੈ। ਇਹ ਟੈਂਪਲ ਤਾਂ ਇੱਥੇ ਬਹੁਤ ਮਸ਼ਹੂਰ ਹੈ ਕਿਉਂਕਿ ਵਰਸ਼ਿਪ ਬਹੁਤ ਕਰਦੇ, ਪੂਜਾ ਬਹੁਤ ਕਰਦੇ ਆ ਜਾਪਾਨੀ, ਮੇਨਲੀ ਬੁੱਧਿਜ਼ਮ ਦੀ ਕਰਦੇ ਆ। ਅਤੇ ਅਸੀਂ ਤੁਹਾਨੂੰ ਪਹਿਲਾਂ ਵੀ ਇੱਕ ਪਿਛਲੇ ਵਲੋਗ 'ਚ ਵਿਖਾਇਆ ਸੀ ਸੈਂਸੋ ਜੀ ਟੈਂਪਲ, ਇਹ ਜੋਜੋ ਜੀ ਟੈਂਪਲ ਸੀਗਾ। ਅਤੇ ਇੱਕ ਉਹ ਕਮਾਕੁਰਾ ਏਰੀਏ 'ਚ ਗਏ ਸੀ, ਉੱਥੇ ਤਾਂ ਚਲੋ ਟੈਂਪਲ ਹੀ ਇੰਨੇ ਆ ਕਿ ਤੁਹਾਨੂੰ ਪੂਰਾ ਦਿਨ ਚਾਹੀਦਾ ਸਾਰੇ ਟੈਂਪਲ ਵੇਖਣ ਨੂੰ। ਅਤੇ ਅਸੀਂ ਤੁਹਾਨੂੰ ਗ੍ਰੇਟ ਬੁੱਧਾ ਵਿਖਾਇਆ ਸੀ ਉੱਥੇ ਦਾ ਜਿਹੜਾ ਬਣਿਆ ਹੋਇਆ ਸਟੈਚੂ, ਅਤੇ ਉਹ ਵੀ ਸਾਢੇ ਛੇ ਸੌ ਸਾਲ ਪੁਰਾਣਾ। ਇੰਨਾ ਸਮਾਂ ਪਹਿਲੋਂ ਵੀ ਇਹ ਇੰਨਾ ਹੀ ਤਰੱਕੀ ਦੇ ਵਿੱਚ ਸੀਗੇ ਸਾਰੇ। ਅਤੇ ਆਹ ਵੇਖੋ ਹੁਣ ਤੁਸੀਂ ਬ੍ਰਿਜ ਦਾ ਆਲਾ ਦੁਆਲਾ ਇੱਥੋਂ ਅਤੇ ਇਹਦਾ ਵਿਊ ਲਓ। ਆਹ ਬ੍ਰਿਜ ਜਿਹੜਾ ਬੜਾ ਸੋਹਣਾ ਬਣਿਆ ਹੋਇਆ, ਉਹ ਬਿਲਡਿੰਗਾਂ ਦੂਰੋਂ ਦੇਖਦੀਆਂ। ਆਹ ਵੇਖੋ, ਇਹ ਇੱਕ ਮਿੰਟ, ਆਹ ਕਿੰਨਾ ਸੋਹਣਾ ਵਿਊ ਵੇਖੋ। ਆਹ ਬ੍ਰਿਜ ਆ ਗਿਆ ਅੱਗੇ, ਉਹ ਜਿਹੜਾ ਬ੍ਰਿਜ ਸਾਹਮਣੇ ਦੇਖਦਾ, ਅਸੀਂ ਉੱਤੇ ਜਾਣਾ ਅਲਟੀਮੇਟਲੀ। ਅਤੇ ਬੜਾ ਸੋਹਣਾ ਵਿਊ ਇਹਦਾ। ਅਤੇ ਮੈਂ ਹੁਣ ਥੋੜ੍ਹੇ ਚਿਰ ਵਾਸਤੇ ਮੈਨੂੰ ਲੱਗਦਾ ਕੁਆਇਟ ਹੋ ਜਾਂ ਜਾਂ ਚੁੱਪ ਹੋ ਜਾਂ, ਅਤੇ ਤੁਸੀਂ ਇਹਦਾ ਵਿਊ ਦਾ ਨਜ਼ਾਰਾ ਵੇਖੋ। Thank you, keep watching. ਅਤੇ ਇਹ ਜਿਹੜੇ ਵਲੋਗ ਦੇ ਵਿੱਚ ਆਪਾਂ ਅਸੀਂ ਤੁਹਾਨੂੰ ਰੈੱਡ ਅਤੇ ਬਲੂ ਵਿਖਾਵਾਂਗੇ, ਗ੍ਰੀਨ ਅਗਲੇ ਵਲੋਗ ਵਿੱਚ ਵਿਖਾਵਾਂਗੇ।
ਆਹ ਸਾਹਮਣੇ ਬਿਲਡਿੰਗ ਤੇ ਲਿਖਿਆ ਗ੍ਰੈਂਡ ਨਿੱਕੋ, ਨਾਲੇ ਨਿੱਕੋ ਨਾਲੇ ਗ੍ਰੈਂਡ।
ਆਹ ਜਿਹੜੀ ਲੇਡੀ ਤੁਰੀ ਫਿਰਦੀ ਵਿੱਚ, ਤੁਸੀਂ ਟਿਕਟਾਂ ਇਹਦੀਆਂ ਮੌਕੇ ਤੇ ਵੀ ਖਰੀਦ ਸਕਦੇ ਆ ਤੇ ਹੁਣ ਵੀ ਸੈੱਲ ਕਰ ਰਹੀ ਹੈ, ਵੀ ਹੁਣ ਖਰੀਦ ਲਓ ਤੁਸੀਂ। ਕੁਛ ਲੋਕੀ ਜਿੱਦਾਂ ਚੜ੍ਹੇ ਉਹਨਾਂ ਪਹਿਲਾਂ ਨਹੀਂ ਟਿਕਟਾਂ ਲਈਆਂ। ਬੜੀ ਤੇਜ਼ ਹੈ ਮਾਤਾ ਇਹ।
Ja, toch? Nee, dat niet uit. Ik merk er niks van van de elektriciteit. Eén, twee, vijf, acht.
Ja, maar hij weet wel.
Niet zo groot, hè?
ਤੇ ਇਹ ਅਸੀਂ ਬੱਸ ਦੇ ਉੱਤੋਂ ਲਾਈ ਜਾ ਰਹੇ ਹਾਂ ਦਾ ਟੂਰ। ਇਹ ਹੈਗੀ ਪਹਿਲਾਂ Red Bus ਦਾ ਲਾਇਆ ਸੀ ਤੇ ਹੁਣ ਹੈਗੀ ਆ ਇਹ Blue Bus. ਇਹ Blue Bus ਦਾ ਟੂਰ ਹੈ ਸਾਰਾ Tokyo ਦਾ। ਇਹ ਲਗਭਗ ਜਿਹੜੇ ਤਿੰਨੇ ਰੂਟ ਆ, ਇਹ ਆਲਮੋਸਟ Tokyo ਦੀਆਂ ਜਿੰਨੀਆਂ ਵੀ ਮਸ਼ਹੂਰ ਜਾਂ ਵੇਖਣਯੋਗ ਜਗ੍ਹਾ, ਉਹਨਾਂ ਸਾਰੀਆਂ ਨੂੰ ਕਵਰ ਕਰ ਦਿੰਦੇ ਆ। ਪਰ ਇਹਨਾਂ ਦੇ ਵਿੱਚੋਂ ਅਸੀਂ ਕੁਝ ਦੇ ਵਿੱਚ ਪਹਿਲੇ ਦੋ ਤਿੰਨ ਦਿਨਾਂ ਦੇ ਜਾ ਆਏ ਹਾਂ, ਜਿਹੜੇ ਤੁਹਾਨੂੰ ਜਿੱਦਾਂ Tokyo ਟਾਵਰ, ਸਕਾਈ ਟਾਵਰ ਅਤੇ ਬਾਕੀ ਜਿਹੜਾ ਸੈਂਸੋਜੀ ਟੈਂਪਲ ਵਗੈਰਾ ਸੀ, ਇੱਦਾਂ ਸਾਰਾ ਕੁਛ, ਅਤੇ ਮੈਂਜੀ ਜਿੰਗੂ ਬਈ, ਇਹ ਉਹ ਏਰੀਆ ਅਸੀਂ ਸਾਰਾ ਪਹਿਲਾਂ ਉੱਦਾਂ ਕਵਰ ਕਰ ਲਿਆ ਹੋਇਆ। ਪਰ ਫਿਰ ਇਹ ਬੱਸ ਅਸੀਂ ਬਾਅਦ 'ਚ ਰੱਖੀ ਹੋਈ ਸੀ ਕਿ ਬੱਸ ਦੇ ਉੱਤੇ ਬਹਿ ਕੇ ਬਾਅਦ 'ਚ ਉੱਦਾਂ Tokyo ਵੇਖਾਂਗੇ। ਇਹ ਵਧੀਆ ਲੱਗਦਾ, ਆਰਾਮ ਨਾਲ ਬੈਠੇ ਰਹੋ, ਆਲਾ ਦੁਆਲਾ ਵੇਖੀ ਜਾਓ ਅਤੇ ਸਾਨੂੰ ਸੋਹਣਾ ਲੱਗਦਾ। ਤੇ ਇਹ ਆਪਾਂ ਵਲੌਗ ਹੁਣ ਇੱਥੇ ਕਰਦੇ ਹਾਂ ਸਮਾਪਤ। ਇਹ ਸੀ ਆਪਣਾ ਰੈੱਡ ਤੇ ਬਲੂ ਦਾ ਟੂਰ, ਤੇ ਗ੍ਰੀਨ ਦਾ ਆਪਾਂ ਅਗਲੇ ਵਲੌਗ ਵਿੱਚ ਤੁਹਾਨੂੰ ਵਿਖਾਵਾਂਗੇ। Green Bus, ਬੱਸ ਸੇਮ ਹੀ ਆ, ਸਿਰਫ ਉੱਤੇ ਸਟਿੱਕਰ ਹੀ ਲੱਗਿਆ ਹੁੰਦਾ ਰੈੱਡ, ਬਲੂ ਤੇ ਗ੍ਰੀਨ, ਇੱਕ ਰੂਟ ਵੱਖ-ਵੱਖ ਬਣੇ ਹੁੰਦੇ ਆ। ਤੇ ਜੁੜੇ ਰਹੋ, ਮਿਲਦੇ ਹੁਣ ਆਪਾਂ ਅਗਲੇ ਵਲੌਗ ਵਿੱਚ ਗ੍ਰੀਨ ਟੂਰ ਤੇ।